ਕੁਝ ਵੀ ਮਰਦਾਨਿਆਂ ਘਟਣਾ ਨਹੀਂ, ਮਰਦਾਨਿਆਂ ਨੌ ਨਹੀਂ ਕਦੇ ਘਟਦਾ। ਕਹਿੰਦੇ ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਕਹਿੰਦੇ ਇੱਕ ਸੱਤ ਨੌ, ਐਦਾਂ ਰੁਕੇ ਨਾ, ਇੱਕ ਸੱਤ ਨੌ, ਇੱਕ ਰੱਬ ਦੇ ਸੱਚੇ ਨਾਂ ਨੂੰ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਇੱਕ ਰੱਬ ਦੇ ਸੱਚੇ ਨਾਮ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਮਰਦਾਨਿਆਂ ਕੋਈ ਜਪ ਕੇ ਵੇਖ ਲੈ, ਨੌ ਨੂੰ ਜਪਦਾ ਕਦੇ ਘਾਟਾ ਨਹੀਂ ਪੈਂਦਾ, ਰੱਬ ਦਾ ਨਾਮ ਘਾਟਾ ਪੈਣ ਹੀ ਨਹੀਂ ਦਿੰਦਾ। ਤਾਈਓ ਸਾਹਿਬ ਨੇ ਬਾਣੀ ਅੰਦਰ ਕਿਹਾ, ਤੁਸੀਂ ਯਾਦ ਕਰਦੇ ਹੋ ਜਿੱਥੇ ਸਾਹਿਬ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਪੜੋ ਮਨ ਊਹਾ ਨਾਮ ਤੇਰੇ। ਤੁਹਾਡੀ ਆਵਾਜ਼ ਆਉਣੀ ਚਾਹੀਦੀ, ਜਿੰਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਤਾਂ ਟੱਪ ਜਾਏ ਇੱਧਰ ਪੜੇ ਬਰਾੜੀ ਵੱਲ ਨੂੰ। ਤਕੜੇ ਹੋ ਕੇ ਕਹੋ, ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ।